बवासीर एक ऐसा रोग जो न कहा जाए न सहा जाए। अब न कहे न सहे, सिर्फ इलाज करे। पी सिक्स कैप्सूल और ट्यूब। पी सिक्स, बवासीर का आयुर्वेदिक डॉक्टर।
ਇਹ ਖਬਰ ਗੈਰ ਕਾਨੂੰਨੀ ਕਬਜ਼ਿਆਂ ਨਾਲ ਜੁੜੀ ਹੋਈ ਹੈ। ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਬਿਜਲੀ ਵਾਲਾ ਚੌਂਕ, ਕੀਮਾਂਵਾਲਾ ਅਤੇ ਭਗਤਾਂਵਾਲਾ ਖੇਤਰ ਵਿੱਚ ਮਾਨਯੋਗ ਸੀਐਮਸੀ ਦੇ ਆਦੇਸ਼ ਅਧੀਨ ਅਤੇ ਸਾਂਝੇ ਸੀਐਮਸੀ ਦੇ ਨਿਗਰਾਨੀ ਹੇਠਾਂ ਵਿਸ਼ਾਲ ਅਤਿਕਰਮਣ ਵਿਰੋਧੀ ਅਭਿਆਨ ਚਲਾਇਆ ਗਿਆ। ਇਹ ਅਭਿਆਨ ਦੀ ਅਗਵਾਈ ਸਕੱਤਰ ਸੁਸ਼ਾਂਤ ਭਾਟੀਆ, ਇੰਸਪੈਕਟਰ ਅਮਨ ਸ਼ਰਮਾ ਅਤੇ ਮਿਸਿਜ਼ ਪ੍ਰੀਤੀ ਚੌਹਾਨ ਨੇ ਕੀਤੀ। ਈਸਟੇਟ ਸਾਕਾ ਦੀ ਟੀਮ ਨੇ ਵੀ ਸਰਗਰਮੀ ਨਾਲ ਹਿੱਸਾ ਲਿਆ। ਗੈਰਕਾਨੂੰਨੀ ਕਬਜ਼ੇ ਹਟਾਏ ਗਏ ਅਤੇ ਚੇਤਾਵਨੀ ਜਾਰੀ ਕੀਤੀ ਗਈ। ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਕਾਰਵਾਈ ਕੀਤੀ ਗਈ। ਅਤੇ ਇਸ ਦੇ ਨਾਲ ਹੀ ਸ਼ਹਿਰ ਨੂੰ ਅਤਿਕਰਮਣ ਮੁਕਤ ਬਣਾਉਣ ਦੇ ਲਈ ਇਹੋ ਜਿਹੇ ਸਹਿਯੋਗ ਜਾਰੀ ਰਹਿਣਗੇ, ਜਿਸ ਤੇ ਲੋਕਾਂ ਨੇ ਪ੍ਰਸ਼ੰਸਾ ਕੀਤੀ।